ਪੰਜਾਬ ਨੂੰ ਆਉਂਦੇ ਲੋਕ ਤੰਗ ਹੋ ਕੇ ਜਾਂਦੇ ਤੇ ਖੱਬੇ ਸੱਜੇ ਦੀ ਲੰਘਦਾ, ਕੋਈ ਚੰਡੀਗੜ੍ਹ ਨੂੰ ਜਾਂਦਾ, ਕੋਈ ਕਿਤੇ ਨੂੰ ਜਾਂਦਾ ਤੇ ਘਨੌਰ 'ਚ ਹੀ ਲੰਘਦਾ, ਉਹਨਾਂ ਨੂੰ ਘੰਟਾ ਖੰਡ ਲੱਗਦਾ, ਹੋਰ ਵੱਧ ਵੀ ਲੱਗਦਾ। ਪਰ ਕਿਸਾਨ ਆਪਣੀ ਹੱਕੀ ਮੰਗਾਂ ਤੇ ਉੱਥੇ ਬੈਠੇ ਸੀ। ਹੁਣ ਜਦ ਸਾਰਾ ਕੁਛ ਹੀ ਚੱਕਤਾ, ਬਹੁਤ ਵੱਡੀ ਪੁਲਿਸ ਨੇ ਜ਼ੋਰ ਪਾਇਆ, ਤਿੰਨ ਹਜ਼ਾਰ ਦੇ ਕਰੀਬ police officer, Mandeep Singh Sidhu D I G Patiala range ਦੇ ਕਮਾਂਡ ਥੱਲੇ ਸਾਰਾ ਕੁਛ ਹੋਇਆ ਤੇ ਢਾਤਾ ਸਾਰਾ ਕੁਛ, ਆਵਾਜਾਈ ਚੱਲ ਪਈ। ਤੇ ਇਹਦਾ ਇਹਦਾ ਪ੍ਰਤੀਕਰਮ ਕੀ ਆ ਜੀ ਪੰਜਾਬ ਦੇ ਵਿੱਚ? ਗੱਲ ਇਹ ਅਸਲ ਕਰਨ ਵਾਲੀ ਹੈ।
ਜੀ ਗਿੱਲ ਸਾਹਿਬ, ਦੇਖੋ ਜਿਹੜਾ ਇਹਦਾ ਪ੍ਰਤੀਕਰਮ ਹੈ, ਕਿਉਂਕਿ ਜਿੱਡੀ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੁਲਿਸ ਮੁਲਾਜ਼ਮ ਗਏ ਔਰ ਤਿੰਨ ਹਜ਼ਾਰ ਦੇ ਲਗਭਗ ਪੁਲਿਸ ਮੁਲਾਜ਼ਮ ਖਨੌਰੀ ਬਾਰਡਰ, ਤਿੰਨ ਹਜ਼ਾਰ ਤੋਂ ਵੱਧ ਪੁਲਿਸ ਮੁਲਾਜ਼ਮ ਸ਼ੰਭੂ ਬਾਰਡਰ ਤੇ ਗਿਆ। ਜਾ ਕੇ ਉੱਥੇ ਉਹਨਾਂ ਨੇ ਕਿਸਾਨਾਂ ਨੂੰ ਜਿਹੜੇ ਆਪਦੇ ਆਪ ਗੱਡੀਆਂ 'ਚ ਬੈਠੇ ਆਪਦੇ ਆਪ, ਬਾਕੀਆਂ ਨੂੰ ਜਬਰੀ ਚੁੱਕ ਕੇ ਲਾਠੀ ਚਾਰਜ ਕਰਕੇ ਜਿਹੜਾ ਗੱਡੀਆਂ 'ਚ ਬਿਠਾ ਲਿਆ। ਉਦੋਂ ਬਾਅਦ ਗਿੱਲ ਸਾਹਿਬ ਉੱਥੇ ਜਿਹੜਾ ਇਹਨਾਂ ਨੇ ਕੀਤਾ ਕਿ ਜੇਸੀਬੀ ਮਸ਼ੀਨਾਂ ਦੇ ਨਾਲ ਜਿਹੜਾ ਪੀਲਾ ਪੰਜਾ ਗਾ, ਉਹਦੇ ਤਹਿਤ ਕਿਸਾਨਾਂ ਵੱਲੋਂ ਬਣਾਈਆਂ ਹੋਈਆਂ ਝੋਪੜੀਆਂ ਭੰਨਤੀਆਂ, ਉਹਨਾਂ ਦੇ ਟਰੈਕਟਰ ਟਰਾਲੀਆਂ ਇਕੱਠੇ ਕਰਕੇ ਹੋਰ ਥਾਂ ਲਾ ਤੇ, ਬਾਰਡਰ ਇੱਧਰੋਂ ਤਾਂ ਖਾਲੀ ਕਰਾ ਲਿਆ। ਲੇਕਿਨ ਜਿਹੜਾ ਇਹ ਦਾਅਵਾ ਸੀ ਕਿ ਸੜਕ ਕਿਸਾਨਾਂ ਨੇ ਰੋਕੀ ਹੋਈ ਸੀ, ਉਹਦੇ ਉਲਟ ਕੱਲ੍ਹ ਦੇ ਲੱਗੇ ਹੋਏ ਨੇ। ਅੱਜ ਜਾ ਕੇ ਜਿਹੜਾ ਉਹ ਹਰਿਆਣੇ ਵਾਲੇ ਜਿਹੜੇ ਬੈਰੀਕੇਡ ਲਾਏ ਹੋਏ ਸੀ, ਪੱਕੀਆਂ ਕੰਧਾਂ ਇੱਟਾਂ ਦੀਆਂ ਸੀਮੈਂਟ ਦੀਆਂ ਬਣਾਈ ਬੈਠੇ ਸੀ, ਉਹ ਜੇਸੀਬੀਆਂ ਨਾਲ ਵੀ ਨਹੀਂ ਟੁੱਟੀਆਂ ਇਹਨਾਂ ਤੋਂ, ਯਾਨੀ ਕਿ ਸੜਕ ਉੱਧਰੋਂ ਰੋਕੀ ਹੋਈ ਸੀ। ਹੁਣ ਜਿਹੜਾ ਤੁਸੀਂ ਸਵਾਲ ਕੀਤਾ ਕਿ ਪੰਜਾਬ ਦੇ ਵਿੱਚ ਇਹਦਾ ਇੰਪੈਕਟ ਕੀ ਹੈ, ਦੇਖੋ ਇੰਪੈਕਟ ਦੋ ਤਿੰਨ ਤਰ੍ਹਾਂ ਦਾ ਪੈ ਰਿਹਾ। ਫਸਟ ਇਹ ਕਿ ਲੋਕ ਸਮਝ ਰਹੇ ਨੇ ਕਿ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ ਵੋਟਾਂ ਦੀ। ਜਿਹੜਾ ਫਾਰਮੂਲਾ ਬੀਜੇਪੀ ਨੇ ਅਪਣਾਇਆ ਕਿ ਦੋ ਵਰਗਾਂ ਨੂੰ ਆਪਸ ਦੇ ਵਿੱਚ ਖੜਾ ਕਰ ਦਿਓ, ਪੋਲਰਾਈਜ਼ ਕਰ ਦਿਓ ਔਰ ਬਹੁ ਗਿਣਤੀ ਦੀ ਵੋਟ ਲੈ ਜਾਓ। ਲੁਧਿਆਣੇ ਦੀ ਬਾਈ ਇਲੈਕਸ਼ਨ ਹੈ, ਜਿਮਨੀ ਚੋਣ ਲੁਧਿਆਣੇ 'ਚ ਹੈ, ਸ਼ਹਿਰੀ ਵੋਟਰ ਆ ਉੱਥੇ ਸਾਰਾ, ਵਪਾਰੀ ਉਹਨਾਂ ਦੇ ਵਿੱਚ ਆ। ਇਹਨਾਂ ਨੇ ਪੋਲਰਾਈਜੇਸ਼ਨ ਜਿਹੜੀ ਉਹ ਵੋਟਾਂ ਦੀ ਕੀਤੀ ਹੈ ਕਿ ਦੇਖੋ ਜੀ ਅਸੀਂ ਕਿਸਾਨਾਂ ਦੇ ਖਿਲਾਫ ਐਡਾ ਵੱਡਾ ਐਕਸ਼ਨ ਕਰਤਾ, ਬੜਾ ਸਟਰੋਂਗ ਚੀਫ ਮਿਨਿਸਟਰ ਹੈ, ਔਰ ਉਹ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਜਿਹੜੀ ਇਹਨਾਂ ਨੇ ਕੀਤੀ ਆ। ਹੁਣ ਉਹਦਾ ਇੰਪੈਕਟ ਜਿਹੜਾ ਪੈ ਰਿਹਾ, ਇੱਕ ਤਾਂ ਕਾਲੀਆਂ ਐਨਕਾਂ ਲਾ ਕੇ ਰੱਖਦਾ ਅੱਜ ਕੱਲ੍ਹ ਮੁੱਖ ਮੰਤਰੀ ਸਾਡਾ, ਹੋ ਸਕਦਾ ਅੱਖਾਂ ਦੀ ਕੋਈ ਪ੍ਰੋਬਲਮ ਹੋਵੇ, ਲੇਕਿਨ ਲੋਕ ਕੰਪੈਰੀਜ਼ਨ ਇੱਕ ਸਾਬਕਾ ਮੁੱਖ ਮੰਤਰੀ ਦੇ ਨਾਲ ਕਰ ਰਹੇ ਨੇ, ਉਹ ਵੀ ਕਾਲੀਆਂ ਐਨਕਾਂ ਲਾ ਕੇ ਰੱਖਦਾ ਹੁੰਦਾ ਸੀ।
ਹੂੰ ਹੂੰ
ਇਹ ਇਹ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਜਿਹੜੇ WhatsApp ਸੁਨੇਹੇ ਭੇਜੇ ਜਾ ਰਹੇ ਆ, Facebook ਤੇ ਭੇਜੇ ਜਾ ਰਹੇ ਆ, ਉਹ ਕੰਪੈਰੀਜ਼ਨ ਦੇ ਨਾਲ ਹੈ। ਅਗਲੀ ਗੱਲ ਕਿ ਅੱਜ ਪੰਜਾਬ ਦੇ ਸ਼ਾਇਦ ਹੀ ਕੋਈ ਪਿੰਡ ਬਚਿਆ ਹੋਵੇ ਜਿੱਥੇ, ਮਾਲਵੇ 'ਚ ਤਾਂ ਸਾਡੇ ਕੋਈ ਸ਼ਾਇਦ ਬਚਿਆ ਹੀ ਨਹੀਂ ਪਿੰਡ ਜਿੱਥੇ ਪੰਜਾਬ ਸਰਕਾਰ ਦੀ ਜਾਂ ਭਗਵੰਤ ਮਾਨ ਦੀ ਅਰਥੀ ਨਹੀਂ ਫੂਕੀ ਗਈ। ਈਵਨ ਮਹਿੰਦਰਾ ਕਾਲਜ ਪਟਿਆਲਾ ਦੇ ਵਿੱਚ ਵਿਦਿਆਰਥੀਆਂ ਨੇ ਅਰਥੀ ਫੂਕੀ ਔਰ ਉੱਥੇ ਇੱਕ ਵਿਦਿਆਰਥੀ ਨੂੰ ਸਸਪੈਂਡ ਵੀ ਕਰਤਾ ਪ੍ਰਿੰਸੀਪਲ ਨੇ ਵੀ ਕਾਲਜ ਦੇ ਵਿੱਚ ਤੁਸੀਂ ਮੁੱਖ ਮੰਤਰੀ ਦੀ ਅਰਥੀ ਫੂਕਤੀ।
ਔਰ ਪੰਜਾਬ ਦੇ ਪਿੰਡਾਂ ਦੇ ਲੋਕ ਸੜਕਾਂ ਤੇ ਨਿਕਲੇ। ਹਾਲਾਤ ਇਹ ਬਣੇ ਕਿ ਸੜਕਾਂ ਰੋਕਣ ਦੀ ਕਈ ਥਾਵਾਂ ਕੋਸ਼ਿਸ਼ ਕੀਤੀ, ਜਿਵੇਂ ਭਵਾਨੀਗੜ੍ਹ ਕੀਤੀ, ਬਠਿੰਡਾ ਜੀਰਕਪੁਰ ਰੋਡ ਰੋਕਣ ਦੀ, ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਗਏ। ਐਵੇਂ ਜਿਵੇਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਮੌੜ ਮੰਡੀ ਅਧੀਨ ਆਉਂਦੇ ਥਾਣੇ ਦੇ ਕਿਸਾਨਾਂ ਨੂੰ ਜਦੋਂ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਮੌੜ ਮੰਡੀ ਥਾਣੇ ਲੈ ਗਏ। ਕਿਸਾਨ ਭੱਜ ਕੇ ਜਾ ਕੇ ਮੌੜ ਮੰਡੀ ਥਾਣੇ ਦੀ ਛੱਤ ਤੇ ਚੜ੍ਹ ਗਏ। ਛੱਤ ਤੇ ਚੜ੍ਹ ਕੇ ਉਹਨਾਂ ਨੇ ਛੱਤ ਤੇ ਖੜ੍ਹ ਕੇ ਨਾਅਰੇਬਾਜ਼ੀ ਹੈ ਜਿਹੜੀ ਉਹ ਕੀਤੀ। ਔਰ ਪੰਜਾਬ ਦੇ ਵਿੱਚ ਸੰਗਰੂਰ ਤੇ ਪਟਿਆਲਾ 'ਚ ਇੰਟਰਨੈਟ ਬੰਦ ਹੈ, ਲੇਕਿਨ ਫਿਰ ਵੀ ਲੋਕ ਆ ਜਿਹੜੇ ਦੂਜੇ ਜ਼ਿਲ੍ਹਿਆਂ 'ਚ ਜਾ ਕੇ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਸਾਰੀ ਜਾਣਕਾਰੀ ਹੈ ਜਿਹੜੀ ਉਹ ਸ਼ੇਅਰ ਕਰ ਰਹੇ ਨੇ। ਔਰ ਸੱਤਵੇਂ ਗੇੜ ਦੀ ਮੀਟਿੰਗ ਤੋਂ ਬਾਅਦ ਜਿਸ ਰੂਪ ਦੇ ਵਿੱਚ ਮੀਟਿੰਗ ਕਰਨ ਗਏ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਇਹ ਧਾਰਨਾ ਚੱਲ ਰਹੀ ਹੈ ਕਿ ਐਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ। ਇਹ ਤਾਂ ਦੋ ਧਿਰਾਂ ਦੀ ਜਦੋਂ ਟੇਬਲ ਟਾਕ ਹੁੰਦੀ ਆ, ਗੱਲਬਾਤ ਹੁੰਦੀ ਆ, ਉਦੋਂ ਬਾਅਦ ਇੱਕ ਧਿਰ ਨੂੰ ਉਹਦੀ ਮੰਜ਼ਿਲ ਤੱਕ ਜਾਣ ਦਿੱਤਾ ਜਾਂਦਾ, ਉਦੋਂ ਬਾਅਦ ਕਾਰਵਾਈ ਜਿਹੜੀ ਉਹ ਸ਼ੁਰੂ ਹੁੰਦੀ ਆ। ਇਹਨੂੰ ਧੋਖਾ ਜਿਹੜਾ ਗਾ ਉਹ ਗਰਦਾਨਿਆ ਜਾ ਰਿਹਾ। ਔਰ ਪਿੰਡਾਂ ਦੇ ਵਿੱਚ ਤਾਂ ਲੋਕਾਂ ਨੂੰ ਇਹ ਲੱਗਦਾ ਕਿ ਤਾਨਾਸ਼ਾਹੀ ਆ, ਔਰ ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਨੇ ਇਸ ਪਾਰਟੀ ਨੂੰ ਬਦਲਾਅ ਦੇ ਰੂਪ ਦੇ ਵਿੱਚ ਆਪਣੇ ਤਨ ਮਨ ਧਨ ਦੇ ਨਾਲ ਮਦਦ ਕਰਕੇ ਜਿਹੜੀ ਆ ਉਹ ਹੋਂਦ ਦੇ ਵਿੱਚ ਲਿਆਂਦਾ ਸੀ ਕਿ ਬਦਲਾਅ ਵਾਲੀ ਪਾਰਟੀ ਲਿਆਂਦੀ, ਲੇਕਿਨ ਇਹਨਾਂ ਨੇ ਪੋਲਰਾਈਜੇਸ਼ਨ ਕਰਨ ਦੇ ਲਈ ਵੋਟਾਂ ਦੀ ਜਿਹੜਾ ਉਹ ਆਪਣਾ ਪੀਲਾ ਪੰਜਾ ਗਾ ਜਿਹੜਾ ਉਹ ਕਿਸਾਨਾਂ ਤੇ ਚਲਾਤਾ। ਸੈਕੰਡਲੀ ਜਿਹੜਾ ਗਿੱਲ ਸਾਹਿਬ ਇਹ ਚੱਲ ਰਿਹਾ ਗਾ ਕਿ ਜਿੰਨੀ ਪਾਵਰ ਪੁਲਿਸ ਨੂੰ ਦਿੱਤੀ ਜਾ ਰਹੀ ਹੈ, ਇੱਕ ਪੁਲਿਸ ਸਟੇਟ ਦੇ ਰੂਪ ਦੇ ਵਿੱਚ ਜਿਹੜਾ ਪੰਜਾਬ ਬਣਾਇਆ ਜਾ ਰਿਹਾ ਹੈ। ਦੋ ਇੰਪੈਕਟ ਜਿਹੜੇ ਪਿਛਲੇ ਦਿਨਾਂ ਤੋਂ ਨਜ਼ਰ ਆ ਰਹੇ ਉਹ ਲੋਕਾਂ ਦੇ ਜ਼ਿਹਨ 'ਚ ਹੁਣ ਵਸਣ ਲੱਗ ਗਏ। ਪਹਿਲਾ ਕਿ ਨਸ਼ਾ ਤਸਕਰਾਂ ਦੇ ਨਾਂ ਦੇ ਉੱਤੇ ਕਿ ਆਹ ਦੇਖੋ ਜੀ ਗੈਰ ਕਾਨੂੰਨੀ ਸਾਰੀ ਆ, ਕਿਤੇ ਦੋ ਮੰਜ਼ਿਲਾ ਇਮਾਰਤ ਢਾਹ ਤੀ, ਕਿਤੇ ਤਿੰਨ ਮੰਜ਼ਿਲਾ ਇਮਾਰਤ ਢਾਹ ਤੀ, ਕੋਈ ਅਦਾਲਤੀ ਪ੍ਰਕਿਰਿਆ ਨਹੀਂ, ਕੋਈ ਵਿਅਕਤੀ ਨੂੰ ਦੋਸ਼ੀ ਸਿੱਧ ਕਰਨ ਦੀ ਲੋੜ ਨਹੀਂ, ਤੇ ਜਾ ਕੇ ਪੀਲਾ ਪੰਜਾ ਚਲਾ ਦਿੰਦੇ ਨੇ। ਸੈਕਿੰਡ ਜਿਹੜਾ ਮਸਲਾ ਹੈਗਾ ਕਿ ਪੁਲਿਸ ਨੂੰ ਜਿੰਨੀ ਪਾਵਰ ਦਿੱਤੀ ਜਾ ਰਹੀ ਆ ਵੀ ਬੰਦਾ ਫੜਿਆ, ਫੜ ਕੇ ਉਹਦਾ ਹਥਿਆਰ ਬਰਾਮਦ ਕਰਾਉਣ ਗਏ ਸੀ ਜੀ, ਉਹਨੇ ਮੂਹਰੋਂ ਗੋਲੀ ਚਲਾਤੀ ਪੁਲਿਸ ਨੇ। ਮਤਲਬ ਪਿਛਲੇ ਦਿਨਾਂ ਜਿੰਨੀ ਵੱਡੀ ਪੱਧਰ ਤੇ ਐਨਕਾਊਂਟਰ ਹੋਏ ਨੇ, ਜਿੰਨੇ ਗ੍ਰਿਫਤਾਰ ਕੀਤੇ ਨੇ ਨੌਜਵਾਨ ਗੈਂਗਸਟਰ ਕਹਿ ਕੇ ਜਾਂ ਹੋਰ ਢੰਗ ਦੇ ਨਾਲ, ਉਹਨਾਂ ਚੋਂ ਕਈਆਂ ਦੀਆਂ ਲੱਤਾਂ 'ਚ ਗੋਲੀਆਂ ਮਾਰਤੀਆਂ। ਸੋ ਇਹ ਜਿਹੜਾ ਢੰਗ, ਇਹੀ ਢੰਗ ਕੱਲ੍ਹ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਨਜ਼ਰ ਆਇਆ। ਇਹ ਪੰਜਾਬ ਦੇ ਵਿੱਚ ਪੁਲਿਸ ਰਾਜ ਜਿਹੜਾ ਗਾ ਉਹ ਕਾਇਮ ਕੀਤਾ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਿਛਲੇ ਦਿਨਾਂ ਦੇ ਵਿੱਚ ਵੀ ਇਹ ਜਿਵੇਂ ਲੁਧਿਆਣੇ ਦੀ ਜਿਮਨੀ ਚੋਣ ਦਾ, ਸੈਕੰਡਲੀ ਮੋਦੀ ਸਰਕਾਰ ਦਾ ਦਬਾਅ ਇਹਨਾਂ ਤੇ ਸਾਫ਼ ਨਜ਼ਰ ਆ ਰਿਹਾ। ਇਹ ਐਕਸ਼ਨ ਕਹਿਣ ਨੂੰ ਭਾਵੇਂ ਭਗਵੰਤ ਮਾਨ ਨੇ ਕੀਤਾ, ਲੇਕਿਨ ਭਗਵੰਤ ਮਾਨ ਦਾ ਨਾਲ ਜਿਹੜਾ ਸਹਿਯੋਗ ਸੀ, ਕੇਂਦਰ ਦਾ ਗ੍ਰਹਿ ਵਿਭਾਗ ਸੀ, ਔਰ ਹਰਿਆਣਾ ਦੀ ਸਰਕਾਰ ਸੀ। ਤਿੰਨਾਂ ਦੇ ਵੱਲੋਂ, ਹਰਿਆਣਾ ਪੁਲਿਸ, ਪੰਜਾਬ ਪੁਲਿਸ ਤੇ ਸੈਂਟਰ ਗਵਰਨਮੈਂਟ, ਤਿੰਨਾਂ ਨੇ ਰਲ ਕੇ ਕੀਤਾ। ਇਹ ਅਸਲ ਦੇ ਵਿੱਚ ਕੁੱਡਰ ਤਰੀਕੇ ਦੇ ਨਾਲ ਚੱਲਿਆ। ਤੁਸੀਂ ਦੇਖੋ ਵੀ ਚੰਡੀਗੜ੍ਹ 'ਚ ਕਿਸਾਨਾਂ ਨੂੰ ਨਹੀਂ ਫੜਿਆ ਗਿਆ। ਇਹ ਕਹਿੰਦਾ ਜਾਂਦਾ ਵੀ ਭਾਈ ਚੰਡੀਗੜ੍ਹ 'ਚ ਅਰੈਸਟ ਕਿਉਂ ਕਰੋ ਤੁਸੀਂ, ਮੈਂ ਤਾਂ ਫਿਰ ਪੰਜਾਬ 'ਚ ਕਰੂੰ ਕਾਰਵਾਈ। ਜਦੋਂ ਇੰਟਰ ਚੰਡੀਗੜ੍ਹ ਤੋਂ ਮੋਹਾਲੀ ਵਾਲੇ ਪਾਸੇ ਤੋਂ ਪੰਜਾਬ 'ਚ ਉਹਨਾਂ ਨੇ ਪੈਰ ਧਰਿਆ ਕਿਸਾਨ ਆਗੂਆਂ ਨੇ, ਉਦੋਂ ਅਰੈਸਟ ਕੀਤੇ ਨੇ। ਸੋ ਇਹ ਇਹ ਢੰਗ ਵੀ ਜਿਹੜਾ ਗਾ ਉਹ ਅਪਣਾਇਆ ਜਾ ਰਿਹਾ। ਅਗਲੀ ਗੱਲ, ਜਿਹੜਾ ਇਹ ਕਿਹਾ ਜਾ ਰਿਹਾ ਵੀ ਇਹਦੇ ਨਾਲ ਵਪਾਰੀ ਦੁਖੀ ਸੀਗਾ ਜੀ, ਇਹਦੇ ਨਾਲ ਬਹੁਤ ਲੋਕ ਔਖੇ ਸੀਗੇ, ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ। ਉਹ ਜਿਵੇਂ ਤੁਸੀਂ ਜ਼ਿਕਰ ਕੀਤਾ, ਔਖੇ ਲੋਕ ਸੀ ਕੁਛ ਹੱਦ ਤੱਕ, ਥੋੜ੍ਹਾ ਵਿੰਗ ਬਲ ਪਾ ਕੇ ਜਿਹੜਾ ਲੋਕਾਂ ਨੂੰ ਆਉਣਾ ਪੈਂਦਾ ਸੀ। ਲੇਕਿਨ ਜਿਵੇਂ ਵਪਾਰੀਆਂ ਵਾਲੀ ਗੱਲ ਕਹੀ ਜਾ ਰਹੀ ਹੈ, ਪੋਲਰਾਈਜੇਸ਼ਨ ਹੈ ਇਹਨਾਂ ਦੀ, ਸਿੱਧੇ ਤੌਰ ਤੇ ਲੁਧਿਆਣਾ ਦੀ ਇਲੈਕਸ਼ਨ ਇਹਨਾਂ ਦੇ ਏਜੰਡੇ ਤੇ। ਪਰ ਲੁਧਿਆਣੇ ਵਾਲੀ ਚਲੋ ਮੰਨ ਲਓ ਜਿੱਤ ਵੀ ਜਾਣ, ਵੀਹ ਸੌ ਸਤਾਈ ਕਿਹੜਾ ਬਾਹਲੀ ਦੂਰ ਆ। ਸੋ ਇਸ ਕਰਕੇ ਸਰਕਾਰ ਨੂੰ ਇਹਦਾ ਲਾਸ ਆ ਜਿਹੜਾ ਉਹ ਜ਼ਿਆਦਾ ਤੌਰ ਤੇ ਹੋ ਰਿਹਾ ਜੀ।
ਅੱਛਾ ਜੀ, ਜਿਹੜੀ ਇਹਦੀ ਪ੍ਰਤੀਕਿਰਿਆ ਨਾ, ਕੋਈ ਵੀ ਪੰਜਾਬ ਦੇ ਵਿੱਚ ਕੁਛ ਵੀ ਹੁੰਦਾ, ਜਦ ਲੋਕ ਉਸ ਦੀ ਪ੍ਰਤੀਕਿਰਿਆ ਨਹੀਂ ਕਰਦੇ ਤਾਂ ਸਰਕਾਰਾਂ ਨੂੰ ਉਹ ਆਦਤ ਬਣ ਜਾਂਦੀ ਹੈ। ਅਤੇ ਇਹਦੇ ਪ੍ਰਤੀਕਰਮ ਦੇ ਵਿੱਚ ਪੁਲਿਸ ਦੀ ਕਾਰਵਾਈ ਦੇ ਵਿਰੁੱਧ ਸੜਕਾਂ 'ਤੇ ਲੋਕ ਨਿਕਲੇ ਆ ਜੀ।
ਹਾਂਜੀ, ਸੜਕਾਂ ਤੇ ਅੱਜ ਅੱਜ ਨਿਕਲੇ ਔਰ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ, ਔਰ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਥਾਣਿਆਂ 'ਚ ਵੀ ਲੈ ਕੇ ਗਏ। ਇੱਧਰੋਂ ਤਾਂ ਗਿੱਲ ਸਾਹਿਬ ਇਹਨਾਂ ਨੇ ਸੌ ਤੋਂ ਵੱਧ ਵਿਅਕਤੀ ਜਿਹੜਾ ਪਟਿਆਲੇ ਜੇਲ੍ਹ ਭੇਜਤਾ, ਔਰ ਇੱਥੇ ਆਰਜ਼ੀ ਜੇਲ੍ਹ ਦੀ ਤਰ੍ਹਾਂ ਜਿਹੜਾ ਹੈਗਾ ਖਨੌਰੀ ਬਾਰਡਰ ਦੇ ਨੇੜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਮੈਰਿਜ ਪੈਲਸ ਦੇ ਵਿੱਚ ਸੈਂਕੜੇ ਕਿਸਾਨਾਂ ਨੂੰ ਜਿਹੜਾ ਨਜ਼ਰਬੰਦ ਕੀਤਾ ਗਿਆ ਹੈਗਾ, ਔਰ ਪੰਜਾਬ ਦੇ ਵਿੱਚ ਦਰਜਨਾਂ ਥਾਵਾਂ ਦੇ ਉੱਤੇ ਝੜਪਾਂ ਹੋਈਆਂ ਨੇ ਕਿਸਾਨਾਂ ਦੀਆਂ ਪੁਲਿਸ ਦੇ ਨਾਲ। ਜੋ ਸੜਕਾਂ ਤੇ ਨਿਕਲੇ ਉਹਨਾਂ ਦੀ ਝੜਪਾਂ ਹੋਈਆਂ ਨੇ ਔਰ ਕਈ ਥਾਵਾਂ ਦੇ ਉੱਤੇ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਵੀ ਹੋਈਆਂ ਨੇ। ਹੁਣ ਇਹਨਾਂ ਨੇ ਇੱਕ ਨਵਾਂ ਢੰਗ ਅਪਣਾ ਲਿਆ। ਦੇਖੋ, ਆਪਾਂ ਇੱਕ ਦਿਨ ਅੱਗੇ ਵੀ ਜ਼ਿਕਰ ਕੀਤਾ ਕਈ ਵਾਰ ਕਿ ਤਿੰਨ ਥੜੇ ਨੇ ਕਿਸਾਨਾਂ ਦੇ। ਇੱਕ ਸ਼ੰਭੂ ਬਾਰਡਰ ਤੇ ਬੈਠੇ ਸੀ ਜਿਹੜੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ, ਉਹ ਸਰਵਣ ਪੰਧੇਰ ਦੀ ਅਗਵਾਈ 'ਚ ਸੀ, ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ 'ਚ। ਤੀਜਾ ਜਿਹੜਾ ਫੋਰਮ ਆ ਜਿਹੜਾ ਸੰਯੁਕਤ ਕਿਸਾਨ ਮੋਰਚਾ ਗਾ, ਜਿਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ, ਬਲਵੀਰ ਸਿੰਘ ਰਾਜੇਵਾਲ ਵਰਗੇ ਆਗੂ ਨੇ, ਉਹਨੂੰ ਇਹਨਾਂ ਨੇ ਕੱਲ੍ਹ ਨੂੰ ਸੱਦਾ ਦਿੱਤਾ ਮੀਟਿੰਗ ਦਾ।
ਹੂੰ
ਦੋ ਉਹਨਾਂ ਮੀਟਿੰਗ ਕਰਕੇ, ਦੋ ਧਿਰਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਜੇਲ੍ਹ 'ਚ ਤੁੰਨਤਾ, ਉਹਨਾਂ ਦਾ ਮੋਰਚਾ ਜਬਰੀ ਚੁਕਾਤਾ। ਤੀਜੀ ਧਿਰ ਨੂੰ ਕੱਲ੍ਹ ਨੂੰ ਮੀਟਿੰਗ ਲਈ ਸੱਦ ਲਿਆ। ਹੁਣ ਇਹ ਦੋ ਤਰ੍ਹਾਂ ਦਾ ਫਾਰਮੂਲਾ ਨਜ਼ਰ ਆ ਰਿਹਾ। ਇੱਕ ਤਾਂ ਇਹ ਕਿ ਪਾੜਨ ਵਾਲੀ ਗੱਲ ਹੈ, ਸੈਕੰਡਲੀ ਇਹ ਵੀ ਇਹਨਾਂ ਨੂੰ ਜਾਣਾ ਹੀ ਨਹੀਂ ਚਾਹੀਦਾ ਹੁਣ ਇਸ ਰੂਪ ਦੇ ਵਿੱਚ ਵੀ ਭਾਈ ਤੁਸੀਂ ਸਾਡੇ ਨਾਲ ਦਿਆਂ ਨੂੰ ਮੀਟਿੰਗ ਲਈ ਸੱਦ ਕੇ ਜੇ ਜੇਲ੍ਹ 'ਚ ਤੁੰਨ ਸਕਦੇ ਹੋ ਤਾਂ ਸਾਡੇ ਨਾਲ ਕੀ ਵਿਵਹਾਰ ਹੋਊ ਤੁਹਾਡਾ, ਅਸੀਂ ਕੀ ਤੁਹਾਡੇ ਨੇੜਿਓਂ ਲੱਗਦੇ ਹਾਂ। ਅਗਲੀ ਗੱਲ, ਹੁਣ ਕੱਲ੍ਹ ਨੂੰ ਚਾਰ ਵਜੇ ਜਿਹੜੀ ਮੀਟਿੰਗ ਬੁਲਾਈ ਹੈ ਕਿਸਾਨ ਜਥੇਬੰਦੀ ਦੀ, ਇਹ ਉਹ ਨੇ ਜਿਹੜੇ ਨਾ ਸਿੰਘੂ ਤੇ ਸੀ ਨਾ ਖਨੌਰੀ ਤੇ ਸੀ। ਇਹਨਾਂ ਦੇ ਵੱਲੋਂ ਛੱਬੀ ਮਾਰਚ ਨੂੰ ਪੰਜਾਬ ਵਿਧਾਨ ਸਭਾ ਵੱਲ ਮਾਰਚ ਦਾ ਐਲਾਨ ਕੀਤਾ ਹੋਇਆ ਔਰ ਇਹਨਾਂ ਨੂੰ ਸ਼ਾਇਦ ਉਹ ਉਹ ਮਾਰਚ ਕਰਕੇ ਮੀਟਿੰਗ ਦਿੱਤੀ ਹੈ। ਲੇਕਿਨ ਇਹ ਮੀਟਿੰਗ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਹੁਣ ਇੰਨੇ ਇਕੁਐਸਟ ਹੋ ਗਏ ਮੀਟਿੰਗ 'ਚ ਮੁੱਖ ਮੰਤਰੀ ਸਾਹਿਬ ਨਹੀਂ ਆ ਰਹੇ। ਇਹ ਮੀਟਿੰਗ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਅਗਵਾਈ ਦੇ ਵਿੱਚ ਚਾਰ ਵਜੇ ਰੱਖੀ ਗਈ ਆ। ਹੁਣ ਸੰਯੁਕਤ ਮੋਰਚੇ ਨੇ ਉਦੋਂ ਪਹਿਲਾਂ ਬਾਰਾਂ ਵਜੇ ਚੰਡੀਗੜ੍ਹ 'ਚ ਆਪ ਮੀਟਿੰਗ ਰੱਖ ਲਈ ਆਪਸ ਦੇ ਵਿੱਚ ਕਿਸਾਨ ਆਗੂਆਂ ਦੀ। ਉਹਦੇ ਵਿੱਚ ਉਹ ਬਾਰਾਂ ਵਜੇ ਬੈਠਣਗੇ, ਸ਼ਾਇਦ ਦੋ ਵਜੇ ਡਿਸਾਈਡ ਕਰਨਗੇ ਦੋ ਘੰਟਿਆਂ 'ਚ ਵੀ ਜਾਣਾ ਕਿ ਨਹੀਂ ਜਾਣਾ। ਜਾਣਾ ਤਾਂ ਉੱਥੇ ਕੀ ਗੱਲ ਰੱਖਣੀ ਹੈ। ਸੋ ਪਹਿਲੀ ਗੱਲ ਤਾਂ ਉਹਨਾਂ ਦੀ ਇਹੀ ਹੋਊਗੀ ਕਿ ਗ੍ਰਿਫਤਾਰ ਕਿਸਾਨ ਆਗੂ ਰਿਹਾ ਕਰੋ, ਸਾਡੇ ਨਾਲ ਦੇ ਤਾਂ ਤੁਸੀਂ ਗ੍ਰਿਫਤਾਰ ਕਰੀ ਬੈਠੇ ਹੋ। ਔਰ ਗਿੱਲ ਸਾਹਿਬ, ਸਥਿਤੀ ਇਹ ਬਣ ਗਈ, ਜੇ ਅੱਜ ਵੀ ਇਕੱਠੇ ਨਹੀਂ ਹੁੰਦੇ, ਦੇਖੋ ਸਰਕਾਰ ਦੇ ਜਿੰਨਾ ਜ਼ਬਰ ਹੋਇਆ, ਜਿੰਨਾ ਸਰਕਾਰ ਨੇ ਇਹਨਾਂ ਦੇ ਉੱਤੇ ਤਸ਼ੱਦਦ ਕੀਤਾ, ਜੇ ਅੱਜ ਵੀ ਇਕੱਠੇ ਨਹੀਂ ਹੁੰਦੇ ਤਾਂ ਲੋਕ ਇਹਨਾਂ ਨੂੰ ਕਦੇ ਮਾਫ ਨਹੀਂ ਕਰਨਗੇ। ਪੁਆਇੰਟ। ਦੂਜਾ ਪੁਆਇੰਟ, ਇਹਨਾਂ ਲਈ ਫਿਰ ਜਿੱਤ ਜਿਹੜੀ ਹੈ ਉਹ ਬਹੁਤ ਦੂਰ ਦੀ ਗੱਲ ਹੋ ਜੂ। ਇਹ ਇੱਕ ਵਾਰ ਤਾਂ ਪਿੱਛੇ ਹਟ ਚੁੱਕੇ ਨੇ, ਸਰਕਾਰ ਇਹਨਾਂ ਦੇ ਉੱਤੋਂ ਦੀ ਪੈ ਗਈ ਹੈ। ਜਿਹੜੀ ਖੇਤੀ ਕਾਨੂੰਨਾਂ ਖਿਲਾਫ ਇਤਿਹਾਸਕ ਜਿੱਤ ਹੋਈ, ਜਿਹਦੇ ਦੁਨੀਆ ਭਰ ਦੇ ਵਿੱਚ ਇੱਕ ਗਹਿਰੀ ਛਾਪ ਛੱਡੀ, ਔਰ ਪੰਜਾਬ ਦੇ ਜਾਂ ਭਾਰਤ ਦੇ ਕਿਸਾਨਾਂ ਨੂੰ ਦੇਖ ਕੇ ਆਸਟ੍ਰੇਲੀਆ ਦੇ ਕਿਸਾਨ ਵੀ ਟਰੈਕਟਰ ਲੈ ਕੇ ਸੜਕਾਂ ਤੇ ਆ ਗਏ ਸੀਗੇ, ਔਰ ਵੱਖ-ਵੱਖ ਪੈਰਿਸ ਸਮੇਤ ਦੁਨੀਆ ਭਰ ਦੇ ਵਿੱਚ ਕਿਸਾਨ ਸੰਘਰਸ਼ ਦੀ ਗੂੰਜ ਸੁਣਾਈ ਦਿੰਦੀ ਸੀ। ਲੇਕਿਨ ਅੱਜ ਉਹ ਇਹਨਾਂ ਨੇ ਜਬਰੀ ਧਰਨਾ ਚੁਕਾ ਕੇ ਜਿਹੜਾ ਹੈਗਾ, ਔਰ ਜਬਰੀ ਇਹਨਾਂ ਨੇ ਕਹਿਤਾ ਪਿਛਲੇ ਪੰਜ ਮਾਰਚ ਨੂੰ ਚੰਡੀਗੜ੍ਹ ਨਹੀਂ ਵੜਨ ਦਿੱਤਾ, ਉੱਤੋਂ ਦੀ ਪੈ ਗਈ ਸਟੇਟ। ਇਹਦੇ ਵਿੱਚ ਇਹਨਾਂ ਨੂੰ ਅੱਜ ਇਕੱਠੇ ਜਿਹੜਾ ਉਹ ਹੋਣਾ ਪਵੇਗਾ। ਸੋ ਕੱਲ੍ਹ ਦੀ ਜਿਹੜੀ ਮੀਟਿੰਗ ਹੈ, ਉਹ ਮੀਟਿੰਗ ਤੋਂ ਪਹਿਲਾਂ ਕੀ ਰਣਨੀਤੀ ਉਲੀਕਦੇ ਨੇ, ਉਹ ਉਹਦੇ ਤੇ ਸਭ ਦੀਆਂ ਨਜ਼ਰਾਂ ਹੋਣਗੀਆਂ। ਜੀ
ਅੱਛਾ ਜੀ, ਇੱਕ ਦੱਸਿਓ ਬਈ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਇੱਕ ਖਾਸ ਮੀਟਿੰਗ ਹੋਈ ਹੈ, ਉਹ ਮੀਟਿੰਗ ਕੀ ਸੀ?
ਜੀ ਜੀ ਗਿੱਲ ਸਾਹਿਬ, ਕੱਲ੍ਹ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ। ਹੁਣ ਇਹ ਵਿਰੋਧੀ ਧਿਰ ਤੇ ਵੀ ਨਿਰਭਰ ਕਰਦਾ ਹੈ ਕਿ ਜਿਹੜਾ ਕਿਸਾਨਾਂ ਵਾਲਾ ਮੁੱਦਾ ਪੰਜਾਬ ਵਿਧਾਨ ਸਭਾ ਚੋਂ ਕਿੰਨਾ ਇਕੱਠਾ ਹੁੰਦੇ ਨੇ, ਕਿਉਂਕਿ ਵਿਰੋਧੀ ਧਿਰ ਦਾ ਵੀ ਬੜਾ ਅਹਿਮ ਰੋਲ ਹੁੰਦਾ ਹੈ। ਸੋ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਕਾਂਗਰਸੀ ਲੀਡਰਸ਼ਿਪ ਜੁੜੂਗੀ, ਲੇਕਿਨ ਉੱਥੇ ਖਹਿਰਾ ਤੋਂ ਉਮੀਦ ਹੈ ਕਿ ਖਹਿਰਾ ਹੋਰੀ ਉਹ ਮਸਲਾ ਜਿਹੜਾ ਕਿਸਾਨਾਂ ਦਾ ਉਹ ਉਠਾਉਣਗੇ। ਪ੍ਰਤਾਪ ਸਿੰਘ ਬਾਜਵਾ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਠਾ ਸਕਦੇ ਨੇ, ਪਰ ਕਾਂਗਰਸ ਉਵੇਂ ਪ੍ਰੋਟੈਸਟ ਨਹੀਂ ਕਰ ਪਾ ਰਹੀ। ਅੱਜ ਵੀ ਗਿੱਲ ਸਾਹਿਬ, ਜੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਮੈਂ ਗੱਲ ਕਰਾਂ, ਜਿਹੜਾ ਸੈਸ਼ਨ ਸੰਸਦ ਦਾ ਚੱਲ ਰਿਹਾ ਲੋਕ ਸਭਾ ਦਾ, ਉੱਥੇ ਜਿਹੜਾ ਪ੍ਰੋਟੈਸਟ ਕੀਤਾ ਤਿੰਨ ਚਾਰ ਮੈਂਬਰ ਪਾਰਲੀਮੈਂਟ ਬੈਠੇ ਨੇ, ਸੁਖਜਿੰਦਰ ਰੰਧਾਵਾ ਬੈਠਾ ਹੈ, ਡਾਕਟਰ ਧਰਮਵੀਰ ਗਾਂਧੀ ਬੈਠਾ ਹੈ, ਲੇਕਿਨ ਬਾਕੀ ਕਾਂਗਰਸੀ ਕਿਉਂ ਨਹੀਂ ਬੈਠੇ? ਰਾਹੁਲ ਗਾਂਧੀ ਵੀ ਕਿਉਂ ਨਹੀਂ ਬੈਠਾ? ਪ੍ਰਿਯੰਕਾ ਗਾਂਧੀ ਵੀ ਕਿਉਂ ਨਹੀਂ ਬੈਠੀ? ਕੀ ਉਹ ਪੰਜਾਬ ਦੇ ਕਿਸਾਨਾਂ ਦਾ ਹੀ ਮਸਲਾ ਜਾਂ ਪੂਰੇ ਨੈਸ਼ਨਲ ਲੈਵਲ ਦਾ ਮਸਲਾ ਹੈਗਾ? ਬੀਜੇਪੀ ਨੇ ਤਾਂ ਜਾਣ ਕੇ ਚੰਡੀਗੜ੍ਹ ਮੀਟਿੰਗਾਂ ਕਰਕੇ ਇਹਨੂੰ ਪੰਜਾਬ ਲੈਵਲ ਦਾ ਮਸਲਾ ਬਣਾਇਆ, ਲੇਕਿਨ ਕੀ ਇਹ ਵੀ ਬਣਾ ਰਹੇ ਨੇ? ਸੋ ਅੱਜ ਜਿਹੜੀ ਮੀਟਿੰਗ ਹੋਈ ਹੈ ਜੀ ਪੰਜਾਬ ਕੈਬਨਿਟ ਦੀ, ਉਹ ਮੀਟਿੰਗ ਭਗਵੰਤ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਹੋਈ ਹੈ, ਔਰ ਉਸ ਮੀਟਿੰਗ ਦੇ ਵਿੱਚ ਇਹਨਾਂ ਨੇ ਰਣਨੀਤੀ ਲਿਖੀ ਹੈ ਕਿ ਕੱਲ੍ਹ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਉਸ ਸੈਸ਼ਨ ਦੇ ਵਿੱਚ ਆਪਾਂ ਕਿਵੇਂ ਜਿਹੜਾ ਗਾ ਉਹ ਵਿਰੋਧੀ ਧਿਰ ਦੇ ਉੱਤੇ ਹਮਲਾਵਰ ਰੁੱਖ ਅਖਤਿਆਰ ਕਰਨਾ ਗਾ। ਔਰ ਇਸ ਮੀਟਿੰਗ ਦੇ ਵਿੱਚ ਕੁਛ ਚੀਜ਼ਾਂ ਨੂੰ ਜਿਹੜੀ ਪ੍ਰਵਾਨਗੀ ਵੀ ਹੈ ਜਿਹੜੀ ਦਿੱਤੀ ਗਈ ਹੈ, ਜਿਵੇਂ ਜਿਹੜਾ ਬਜਟ ਪੇਸ਼ ਕਰਨਾ ਹੈ ਛੱਬੀ ਮਾਰਚ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਬਜਟ ਪੇਸ਼ ਕਰਨਗੇ। ਉਹ ਬਜਟ ਦੇ ਜਿਹੜੇ ਅਨੁਮਾਨ ਹੁੰਦੇ ਨੇ ਉਦੋਂ ਪਹਿਲਾਂ ਉਹਨੂੰ ਇੱਕ ਪ੍ਰਵਾਨਗੀ ਦੇਣੀ ਪੈਂਦੀ ਹੈ। ਉਹ ਪ੍ਰਵਾਨਗੀ ਜਿਹੜੀ ਇਹਨਾਂ ਨੇ ਅੱਜ ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਤੇ ਹੋਈ ਮੀਟਿੰਗ ਦੇ ਵਿੱਚ ਮੰਤਰੀ ਮੰਡਲ ਦੀ ਦੇ ਵਿੱਚ ਦਿੱਤੀ ਹੈਗੀ। ਔਰ ਛੱਬੀ ਮਾਰਚ ਨੂੰ ਜਿਹੜਾ ਬਜਟ ਪੇਸ਼ ਕੀਤਾ ਜਾ ਰਿਹਾ ਉਹਦੇ ਲਈ Comptroller and Auditor General of India the report ਵੀ ਸਦਨ ਦੇ ਵਿੱਚ ਪੇਸ਼ ਕਰਨ ਦੀ ਅੱਜ ਪ੍ਰਵਾਨਗੀ ਦਿੱਤੀ ਗਈ ਹੈ। ਇਹ ਤੋਂ ਇਲਾਵਾ ਇਹਨਾਂ ਨੇ ਕਿਹਾ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਦੇ 'ਚ ਪੱਚੀ ਪਰਸੈਂਟ ਰਾਖਵਾਂਕਰਨ ਸਮਾਜ ਦੇ ਗਰੀਬ ਵਰਗ ਦੇ ਵਿਦਿਆਰਥੀਆਂ ਨੂੰ ਮਿਲੂਗਾ। ਸਰਕਾਰੀ ਸਕੂਲਾਂ ਵਾਲੇ ਪਾਸੇ ਤਾਂ ਇੱਕ ਹਿਸਾਬ ਦਾ ਹੱਥ ਝਾੜ ਕੇ ਹੁਣ ਪ੍ਰਾਈਵੇਟ ਵਾਲੇ ਪਾਸੇ ਦੀ ਗੱਲ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਜੀ
ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ, ਉਹਨਾਂ ਦੇ ਕਿਹੜੇ-ਕਿਹੜੇ ਜਿਹੜੇ ਨੇ ਸਾਥੀ ਪੰਜਾਬ ਆ ਰਹੇ ਨੇ, ਕੀ ਉਹ ਆਪ ਵੀ ਉਹਨਾਂ ਨੂੰ ਸ਼ਿਫਟ ਕਰ ਰਹੇ ਨੇ?
ਦੇਖੋ ਜੀ, ਇਹਨਾਂ ਦੇ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਜਿਹੜਾ ਉਹ ਪੰਜਾਬ ਸ਼ਿਫਟ ਕੀਤਾ ਜਾ ਰਿਹਾ ਹੈ। ਉਹ ਦਿੱਲੀ ਪਹੁੰਚ ਚੁੱਕੇ ਨੇ, ਕਿਉਂਕਿ ਉੱਥੋਂ ਬਾਏ ਪਲੇਨ ਜਿਹੜਾ ਜਹਾਜ਼ ਦੇ ਰਾਹੀਂ ਉਹ ਅਸਾਮ ਦੇ ਡਿਬਰੂਗੜ੍ਹ ਤੋਂ ਦਿੱਲੀ ਅੱਜ ਪਹੁੰਚ ਚੁੱਕੇ ਨੇ। ਦਿੱਲੀ ਤੋਂ ਹੁਣ ਜਹਾਜ਼ ਦੁਬਾਰੇ ਉੱਡਣਾ ਔਰ ਅੰਮ੍ਰਿਤਸਰ ਸਾਹਿਬ ਉਤਰਨਾ। ਹੁਣ ਉਹ ਰਾਤ ਨੂੰ ਵੀ ਆ ਸਕਦੇ ਨੇ ਅੱਜ, ਅਦਰਵਾਈਜ਼ ਸਵੇਰੇ ਅਰਲੀ ਮਾਰਨਿੰਗ ਜਿਹੜਾ ਹੈਗਾ ਉਹ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀ ਜਿਨ੍ਹਾਂ ਤੋਂ National Security Act N S A ਅੱਗੇ ਨਹੀਂ ਵਧਾਇਆ ਗਿਆ, ਤਾਂ ਉਹ ਕੱਲ੍ਹ ਨੂੰ ਅੰਮ੍ਰਿਤਸਰ ਸਾਹਿਬ ਆਉਣਗੇ। ਉਹਦੇ ਵਿੱਚ ਇੱਕ ਤਾਂ ਬਸੰਤ ਸਿੰਘ ਆ ਜੀ, ਇੱਕ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਹੈ। ਇਸ ਤੋਂ ਇਲਾਵਾ ਗੁਰਮੀਤ ਸਿੰਘ ਗਿੱਲ ਉਰਫ ਗੁਰਮੀਤ ਬੁੱਕਣ ਵਾਲਾ, ਇਹ ਮੋਗਾ ਜ਼ਿਲ੍ਹੇ ਦੇ ਨੇ। ਸਰਬਜੀਤ ਸਿੰਘ ਕਲਸੀ ਉਰਫ ਦਲਜੀਤ ਕਲਸੀ ਜਿਹੜਾ ਫਿਲਮ ਅਦਾਕਾਰ ਹੈ। ਇਸ ਤੋਂ ਇਲਾਵਾ ਗੁਰਿੰਦਰਪਾਲ ਸਿੰਘ ਔਜਲਾ ਉਰਫ ਗੁਰੀ ਔਜਲਾ, ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ ਤੇ ਸੱਤਵੇਂ ਕੁਲਵੰਤ ਸਿੰਘ ਧਾਲੀਵਾਲ ਨੇ। ਕੁਲਵੰਤ ਸਿੰਘ ਸਰਕਾਰੀ ਮੁਲਾਜ਼ਮ ਹੈਗਾ ਬਿਜਲੀ ਬੋਰਡ ਦਾ। ਤਾਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਿਛਲੇ ਦੋ ਸਾਲ ਤੋਂ ਜਿਹੜੇ ਬੰਦ ਸੀਗੇ। ਔਰ ਕੁਲਵੰਤ ਸਿੰਘ ਰਾਊਕੇ ਕਲਾਂ ਦਾ, ਮੋਗਾ ਜ਼ਿਲ੍ਹੇ ਦੇ ਵਿੱਚ ਰਾਊਕੇ ਪਿੰਡ ਹੈਗਾ ਔਰ Punjab State Power Corporation Limited ਦੇ ਵਿੱਚ ਬਤੌਰ ਕਲਰਕ ਜਿਹੜਾ ਉਹ ਤੈਨਾਤ ਹੈ। ਇਹਦਾ ਪਿਤਾ ਜਥੇਦਾਰ ਚੜ੍ਹਤ ਸਿੰਘ ਪਿੰਡ ਦਾ ਸਰਪੰਚ ਸੀ ਔਰ ਉਹ ਉੱਨੀ ਸੌ ਤਰਾਨਵੇਂ ਦੇ ਵਿੱਚ ਘਰੋਂ ਜਿਹੜਾ ਚੁੱਕ ਕੇ ਪੁਲਿਸ ਨੇ ਖਪਾ ਦਿੱਤਾ ਸੀਗਾ। ਬਸੰਤ ਸਿੰਘ ਦੌਲਤਪੁਰਾ ਪਿੰਡ ਦੇ ਨਾਲ ਸੰਬੰਧਿਤ ਹੈ ਔਰ ਦਲਿਤ ਸਿੱਖ ਭਾਈਚਾਰੇ ਦੇ ਨਾਲ ਇਹਦਾ ਪਰਿਵਾਰ ਸੰਬੰਧ ਰੱਖਦਾ। ਮੋਗਾ ਜ਼ਿਲ੍ਹੇ ਦਾ ਦੌਲਤਪੁਰ ਉੱਚਾ ਬਹੁਤ ਫੇਮਸ ਪਿੰਡ ਹੈ ਔਰ ਪ੍ਰਾਈਵੇਟ ਬੈਂਕ ਦੇ ਲਈ ਵੀ ਇਹਨੇ ਕੁਝ ਸਮਾਂ ਜਿਹੜਾ ਉਹ ਕੰਮ ਕੀਤਾ ਹੈਗਾ, ਕੀਟਨਾਸ਼ਕ ਫਰਮ ਦੇ ਲਈ ਵੀ ਕੰਮ ਕੀਤਾ ਗਾ ਔਰ ਇਹ ਗ੍ਰਿਫਤਾਰੀ ਤੋਂ ਦੋ ਤਿੰਨ ਮਹੀਨੇ ਪਹਿਲਾਂ ਹੀ ਜਿਹੜਾ ਗਾ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਿਆ ਸੀਗਾ ਔਰ ਜਿਹੜਾ ਨਸ਼ਾ ਮੁਕਤੀ ਕੇਂਦਰ ਸਾਡੇ ਇੱਥੇ ਨਾਲ ਹੀ ਚੀਮਾ ਪਿੰਡ ਦੇ ਵਿੱਚ ਚੱਲਦਾ ਸੀ, ਉੱਥੇ ਵੀ ਆਉਂਦਾ ਸੀਗਾ। ਗੁਰਮੀਤ ਸਿੰਘ ਬੁੱਕਣ ਵਾਲਾ ਪਿੰਡ ਦਾ ਜੀ ਔਰ ਜੱਟ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ। ਇਹ ਫਰਨੀਚਰ ਦੀ ਦੁਕਾਨ ਜਿਹੜੀ ਉਹ ਕਰਦਾ ਸੀ। ਇਹਦੇ ਪਿਤਾ ਪਟਵਾਰੀ ਵਜੋਂ ਜਿਹੜੇ ਉਹ ਸੇਵਾ ਮੁਕਤ ਹੋਏ ਨੇ, ਦੋ ਧੀਆਂ ਨੇ ਇਹਦੇ। ਦਲਜੀਤ ਸਿੰਘ ਕਲਸੀ ਨੂੰ ਹਰ ਕੋਈ ਜਾਣਦਾ ਔਰ ਦਲਜੀਤ ਸਿੰਘ ਕਲਸੀ ਜਿਹੜਾ ਹੈਗਾ ਉਹ ਫਿਲਮ ਅਦਾਕਾਰ ਹੈ। ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਐਕਟਿਵ ਰਹਿੰਦਾ ਸੀਗਾ ਤੇ ਇਹਦਾ ਵੀ ਕਾਫੀ। ਹਰਜੀਤ ਸਿੰਘ ਅੰਮ੍ਰਿਤਪਾਲ ਸਿੰਘ ਦੇ ਬਹੁਤ ਨਜ਼ਦੀਕੀ ਨੇ, ਉਹਦੇ ਚਾਚਾ ਜੀ ਨੇ, ਇਹ ਵੀ ਦਿੱਲੀ ਪਹੁੰਚ ਚੁੱਕੇ ਨੇ ਔਰ ਇਹ ਵੀ ਸਵੇਰੇ ਅੰਮ੍ਰਿਤਸਰ ਸਾਹਿਬ ਜਿਹੜੇ ਉਹ ਸੱਤਾਂ ਸਾਥੀਆਂ ਦੇ ਨਾਲ ਜਿਹੜਾ ਉਹ ਆਉਣਗੇ। ਔਰ ਇਹਦੇ ਵਿੱਚ ਜਿਹੜੇ ਸੱਤਵੇਂ ਗੁਰਿੰਦਰਪਾਲ ਸਿੰਘ ਔਜਲਾ, ਉਹ ਐਨ ਆਰ ਆਈ ਹੈ ਜੀ, ਇੰਗਲੈਂਡ ਦੇ ਵਸਨੀਕ ਨੇ, ਫਗਵਾੜੇ ਨਾਲ ਸੰਬੰਧ ਰੱਖਦੇ ਨੇ, ਗੁਰੀ ਔਜਲਾ ਦੇ ਨਾਲ ਨਾਲ ਵੀ ਜਿਹੜਾ ਉਹਨਾਂ ਨੂੰ ਜਾਣਿਆ ਜਾਂਦਾ ਹੈ। ਇਹਨੂੰ ਤਾਂ ਨੌ ਮਾਰਚ ਵੀਹ ਸੌ ਤੇਈ ਨੂੰ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਤੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ। ਉਹ ਇਹ ਸੱਤ ਸਾਥੀ ਨੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ, ਉਹ ਡਿਬਰੂਗੜ੍ਹ ਤੋਂ ਨੈਸ਼ਨਲ ਸਿਕਿਉਰਿਟੀ ਐਕਟ ਹਟਣ ਤੋਂ ਬਾਅਦ ਦਿੱਲੀ ਪਹੁੰਚ ਚੁੱਕੇ ਨੇ। ਇੱਥੋਂ ਅੰਮ੍ਰਿਤਸਰ ਸਾਹਿਬ ਜਿਹੜਾ ਉਹ ਸਵੇਰ ਤੱਕ ਆਉਣਗੇ। ਇਸ ਤੋਂ ਬਾਅਦ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਣਾ ਜੀ। ਜਿਹੜੇ ਇਹਨਾਂ ਤੇ ਕੇਸ ਨੇ ਜਿਹਦੇ ਜਿਹਦੇ ਤੇ ਵੀ, ਉਹ ਕੇਸ ਤਹਿਤ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਊਗਾ ਔਰ ਉਹ ਕੇਸਾਂ ਦੇ ਵਿੱਚ ਇਹਨਾਂ ਨੂੰ ਬਹੁਤ ਜਲਦ ਜ਼ਮਾਨਤਾਂ ਮਿਲ ਜਾਣ ਦੀ ਸੰਭਾਵਨਾ ਸੰਭਾਵਨਾ ਜਿਹੜੀ ਉਹ ਬਣੀ ਹੋਈ ਹੈ, ਕਿਉਂਕਿ ਇਹਨਾਂ ਤੇ ਕੋਈ ਬਹੁਤਾ ਵੱਡਾ ਕੇਸ ਨਹੀਂ, ਇਕੱਲਾ ਅਜਨਾਲਾ ਪੁਲਿਸ ਸਟੇਸ਼ਨ ਵਾਲਾ ਕੇਸ ਹੈ, ਜਿਨ੍ਹਾਂ ਜਿਨ੍ਹਾਂ ਦੇ ਉੱਤੇ ਹੈਗਾ ਉਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਮਾਨਤ ਹੋਣ ਦੀ ਸੰਭਾਵਨਾ ਹੈ। ਰਹੀ ਗੱਲ ਅੰਮ੍ਰਿਤਪਾਲ ਸਿੰਘ ਦੀ, ਕਿਉਂਕਿ ਟੋਟਲ ਦਸ ਜਣੇ ਅਰੈਸਟ ਕੀਤੇ ਸੀ, ਤਿੰਨ ਹਜੇ ਵੀ ਡਿਬਰੂਗੜ੍ਹ ਨੇ।
ਹੂੰ
ਅੰਮ੍ਰਿਤਪਾਲ ਸਿੰਘ ਨੂੰ ਕੋਰਟ ਦੇ ਵਿੱਚ ਪੰਜਾਬ ਸਰਕਾਰ ਦਾਅਵਾ ਕਰ ਚੁੱਕੀ ਆ ਕਿ ਅਸੀਂ ਅਪ੍ਰੈਲ ਦੇ ਵਿੱਚ ਜਿਹੜਾ ਹੈਗਾ ਉਹ ਨੈਸ਼ਨਲ ਸਿਕਿਉਰਿਟੀ ਐਕਟ ਅੱਗੇ ਨਹੀਂ ਵਧਾਵਾਂਗੇ। ਦੋ ਸਾਲ ਉਹਨਾਂ ਨੂੰ ਅਪ੍ਰੈਲ 'ਚ ਹੋਣੇ ਆ। ਇਹ ਪਹਿਲਾਂ ਗ੍ਰਿਫਤਾਰ ਹੋ ਗਏ ਸੀ, ਅੰਮ੍ਰਿਤਪਾਲ ਸਿੰਘ ਮਹੀਨਾ ਬਾਅਦ ਗ੍ਰਿਫਤਾਰ ਹੋਇਆ ਸੀ। ਤਾਂ ਅਪ੍ਰੈਲ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਜਾਊ ਪੰਜਾਬ ਦੀ ਜੇਲ੍ਹ 'ਚ। ਉਦੋਂ ਬਾਅਦ ਜਿਹੜੇ ਉਹਨਾਂ ਤੇ ਕੇਸ ਨੇ ਉਹ ਪੰਜਾਬ ਦੇ ਵਿੱਚ ਚੱਲਣਗੇ, ਉਹਦੇ ਤਹਿਤ ਜ਼ਮਾਨਤ ਜਿਹੜੀ ਮਿਲ ਜਾਣ ਦੀ ਸੰਭਾਵਨਾ ਅੰਮ੍ਰਿਤਪਾਲ ਸਿੰਘ ਦੀ ਵੀ ਬਣੀ ਹੋਈ ਆ ਜੀ।
ਹੂੰ ਅੱਛਾ ਜੀ, ਇਹ ਦੱਸਿਓ ਵੀ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਆਏ ਨੇ, ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਨੇ, ਰੁਮਾਲੇ ਹੱਥ ਦੇ ਵਿੱਚ ਫੜੇ ਨੇ ਦੋਨਾਂ ਨੇ, ਪ੍ਰਧਾਨ ਮੰਤਰੀ ਮੋਦੀ ਨੇ ਵੀ, ਤੇ ਕਿਹੜੇ ਉਹਨਾਂ ਦੇ ਨਾਲ ਵਿਚਾਰ ਹੋਏ ਪ੍ਰਧਾਨ ਮੰਤਰੀ ਮੋਦੀ ਦੇ ਤੇ ਉਹਨਾਂ ਨੇ ਕੀ ਜਵਾਬ ਦਿੱਤੇ?
ਦੇਖੋ ਜੀ, ਪੰਜ ਦਿਨਾਂ ਦੇ ਦੌਰੇ ਦੇ ਉੱਤੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਭਾਰਤ ਆਏ ਹੋਏ ਨੇ ਔਰ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਜਿਹੜਾ ਨਵੀਂ ਦਿੱਲੀ ਦੇ ਵਿੱਚ ਗਲੀਆਂ 'ਚ ਕ੍ਰਿਕਟ ਵੀ ਖੇਡੀ ਔਰ ਕ੍ਰਿਕਟਰ ਉਹਨਾਂ ਨੇ ਜਿਹੜਾ ਉਹ ਕਪਿਲ ਦੇਵ ਦੇ ਨਾਲ ਵੀ ਖੇਡੀ, ਤਾਂ ਕਾਫੀ ਉਹ ਭਾਰਤ ਦੇ ਵਿੱਚ ਜਿਹੜਾ ਘੁਲ ਮਿਲ ਰਹੇ ਨੇ।
ਜਿਹੜੇ ਇਹਨਾਂ ਨੇ ਗਿੱਲ ਸਾਹਿਬ ਉਹਨਾਂ ਕੋਲੇ ਮੁੱਦੇ ਉਠਾਏ, ਚਲੋ ਜਿਹੜੇ ਵਪਾਰ ਦੇ ਮਸਲੇ ਹੁੰਦੇ ਨੇ ਜਾਂ ਦੂਸਰੇ ਹੁੰਦੇ ਨੇ, ਉਹ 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 ਇੱਕ ਵੱਖਰਾ ਇਸ਼ੂ ਹੈ, ਦੋ ਸਰਕਾਰਾਂ ਦੇ ਵਿੱਚ ਹੁੰਦਾ ਹੀ ਹੈ। ਲੇਕਿਨ ਭਾਰਤ ਸਰਕਾਰ ਨੇ ਉਹਨਾਂ ਕੋਲੇ ਖਾਲਿਸਤਾਨ ਤੇ ਰੈਫਰੈਂਡਮ ਦੇ ਮਸਲੇ ਨੇ ਜਿਹੜੇ ਉਹ ਬੜੀ ਤੇਜ਼ੀ ਦੇ ਨਾਲ ਉਠਾਏ ਨੇ।
ਹੂੰ
ਹਾਲਾਂਕਿ ਨਿਊਜ਼ੀਲੈਂਡ ਦੇ ਵਿੱਚ ਤਾਂ ਬਹੁਤੀਆਂ ਸਰਗਰਮੀਆਂ ਵੀ ਇਸ ਰੂਪ ਦੀਆਂ ਜਿਹੜੀਆਂ ਨਜ਼ਰ ਨਹੀਂ ਆਈਆਂ, ਲੇਕਿਨ ਪ੍ਰਧਾਨ ਮੰਤਰੀ ਨੇ ਕਹਿੰਦੇ ਉਹਨਾਂ ਨੂੰ ਕਿਹਾ ਕਿ ਨਿਊਜ਼ੀਲੈਂਡ ਦੇ ਵਿੱਚ ਕੁਝ ਗੈਰ ਕਾਨੂੰਨੀ ਤੱਤਾਂ ਵੱਲੋਂ ਭਾਰਤ ਵਿਰੋਧੀ ਗਤੀਵਿਧੀਆਂ ਨੂੰ ਲੈ ਕੇ ਅਸੀਂ ਆਪਣੀ ਚਿੰਤਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹ ਕਹਿੰਦੇ ਸਾਨੂੰ ਵਿਸ਼ਵਾਸ ਹੈ ਕਿ ਗੈਰ ਕਾਨੂੰਨੀ ਤੱਤਾਂ ਬਾਰੇ ਸਾਨੂੰ ਨਿਊਜ਼ੀਲੈਂਡ ਸਰਕਾਰ ਦਾ ਸਹਿਯੋਗ ਜਿਹੜਾ ਉਹ ਮਿਲਦਾ ਰਹੇਗਾ। ਇਸ ਤੋਂ ਇਲਾਵਾ ਭਾਰਤੀ ਵਿਦੇਸ਼ ਮੰਤਰਾਲੇ ਵੀ ਨੇ ਵੀ ਨਿਊਜ਼ੀਲੈਂਡ ਨਾਲ ਜਿਹੜਾ ਖਾਲਿਸਤਾਨੀ ਸਮਰਥਕਾਂ ਦੇ ਬਾਰੇ ਦੇ ਵਿੱਚ ਗੱਲਬਾਤ ਆ ਜਿਹੜੀ ਉਹ ਕੀਤੀ ਹੈ, ਕਿਉਂਕਿ ਭਾਰਤੀ ਵਿਦੇਸ਼ ਮੰਤਰਾਲੇ ਦੇ ਜਿਹੜੇ ਸੈਕਟਰੀ ਨੇ ਜੈਦੀਪ ਮਜ਼ੂਮਦਾਰ, ਉਹਨਾਂ ਨੇ ਨਿਊਜ਼ੀਲੈਂਡ ਦੇ ਵਿੱਚ ਹੋਏ ਰੈਫਰੈਂਡਮ ਬਾਰੇ ਵੀ ਜਿਹੜਾ ਗੱਲਬਾਤ ਹੈ ਉਹ ਕੀਤੀ ਹੈ। ਸੋ ਕਾਫੀ ਚਰਚਾ ਜਿਹੜੀ ਹੈਗੀ ਇਹਨਾਂ ਦੋਨੇ ਵਿਸ਼ਿਆਂ ਦੇ ਉੱਤੇ ਉਹਨਾਂ ਨੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਦੇ ਨਾਲ ਕੀਤੀ ਹੈ। ਸਤੰਬਰ ਵੀਹ ਸੌ ਤੇਈ 'ਚ ਕੈਨੇਡਾ ਦੇ ਵਿੱਚ ਵੀ ਜਿਹੜਾ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਇਹ ਚਰਚਾ ਜਿਹੜੀ ਕੈਨੇਡਾ ਨਾਲ ਵੀ ਇਹਨਾਂ ਨੇ ਛੇੜੀ ਸੀ, ਲੇਕਿਨ ਹੁਣ ਨਿਊਜ਼ੀਲੈਂਡ ਦੇ ਨਾਲ ਵੀ ਇਹਨਾਂ ਨੇ ਜਿਹੜੀ ਚਰਚਾ ਗੀ ਇਹਨਾਂ ਵਿਸ਼ਿਆਂ ਦੇ ਉੱਤੇ ਪਹਿਲੀ ਵਾਰ ਉਹ ਛੇੜੀ ਹੈਗੀ, ਕਿਉਂਕਿ ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਸਿੱਖਾਂ ਦੀ ਗਿਣਤੀ ਕਰੀਬ ਤਰਵੰਜਾ ਹਜ਼ਾਰ ਦੱਸੀ ਜਾਂਦੀ ਹੈ, ਜਿਹੜਾ ਉੱਥੋਂ ਦੀ ਆਬਾਦੀ ਦਾ ਇੱਕ ਪੁਆਇੰਟ ਇੱਕ ਪਰਸੈਂਟ ਹੈਗਾ ਜਿਹੜਾ ਉਹ ਬਣਦਾ ਹੈਗਾ। ਕਿਉਂਕਿ ਨਿਊਜ਼ੀਲੈਂਡ ਦੀ ਕੁੱਲ ਆਬਾਦੀ ਹੈ ਜਿਹੜੀ ਉਹ ਬਵੰਜਾ ਲੱਖ ਦੇ ਕਰੀਬ ਦੱਸੀ ਜਾਂਦੀ ਹੈਗੀ। ਸੋ ਇਹਨਾਂ ਨੇ ਜਿਸ ਰੂਪ ਦੇ ਵਿੱਚ ਉਹਨਾਂ ਕੋਲੇ ਸਵਾਲ ਜਿਹੜੇ ਉਹ ਉਠਾਏ ਨੇ, ਇਹਦੀ ਨਿਊਜ਼ੀਲੈਂਡ ਦੇ ਮੀਡੀਆ ਦੇ ਵਿੱਚ ਵੀ ਚਰਚਾ ਗੀ ਜਿਹੜੀ ਉਹ ਕਾਫੀ ਵੱਡੀ ਪੱਧਰ ਦੇ ਉੱਤੇ ਹੋ ਰਹੀ ਹੈ। ਜੀ
ਜਿਹੜੀ ਜੀ ਸੱਤਵੀਂ ਮੰਜ਼ਿਲ ਤੋਂ ਕੁੜੀ ਨੇ ਛਾਲ ਮਾਰੀ ਹੈ ਲੁਧਿਆਣੇ ਕੋਰਟ ਕੰਪਲੈਕਸ ਕਚਹਿਰੀਆਂ 'ਚ, ਉਹ ਕਿਉਂ ਮਾਰੀ ਜੀ?
ਗਿੱਲ ਸਾਹਿਬ, ਦੇਖੋ ਇਹ ਕੁੜੀ ਨਾਬਾਲਗ ਕੁੜੀ ਹੈਗੀ ਔਰ ਇਹ ਕਿਸੇ ਨਾਲ ਨਾ ਫੋਨ 'ਤੇ ਗੱਲਬਾਤ ਕਰ ਰਹੀ ਸੀ। ਫੋਨ 'ਤੇ ਗੱਲਬਾਤ ਕਰਦੀ ਕਰਦੀ ਲੜਦੀ ਲੜਦੀ ਟੈਲੀਫੋਨ ਦੇ ਉੱਤੇ ਫੋਨ ਸਿੱਟ ਕੇ ਇਹਨੇ ਸੱਤਵੀਂ ਮੰਜ਼ਿਲ ਤੋਂ ਜਿਹੜਾ ਲੁਧਿਆਣਾ ਕੋਰਟ ਕੰਪਲੈਕਸ ਦੇ ਵਿੱਚ ਛਾਲ ਜਿਹੜੀ ਉਹ ਮਾਰ ਦਿੱਤੀ ਹੈ। ਜਿੰਨੀ ਜਾਣਕਾਰੀ ਇਹ ਕੁੜੀ ਦੀ ਇਸ ਰੂਪ ਦੇ ਵਿੱਚ ਮਿਲੀ ਹੈਗੀ ਛਾਲ ਮਾਰਨ ਦੀ, ਕਿ ਉਹ ਜਿਹੜੀ ਗੱਲਬਾਤ ਕਰ ਰਹੀ ਸੀ, ਕਿਉਂਕਿ ਪੁਲਿਸ ਹੁਣ ਉਹ ਖੰਗਾਲ ਰਹੀ ਹੈ ਕਿ ਗੱਲਬਾਤ ਕਿਹਦੇ ਨਾਲ ਕਰ ਰਹੀ ਸੀ, ਕਿਹੜੀ ਗੱਲ ਤੋਂ ਦੋਨਾਂ ਦੇ ਵਿੱਚ ਲੜਾਈ ਹੈਗੀ ਜਿਹੜੀ ਉਹ ਹੋਈ ਹੈ ਕਿ ਇਹਨੇ ਕੋਰਟ ਕੰਪਲੈਕਸ ਦੀ ਸੱਤਵੀਂ ਮੰਜ਼ਿਲ ਤੋਂ ਛਾਲ ਮਾਰੀ ਹੈ। ਬੜੀ ਭਿਆਨਕ ਡੈਥ ਆ ਜਿਹੜੀ ਇਸ ਕੁੜੀ ਦੀ ਹੋਈ ਹੈ, ਕਿਉਂਕਿ ਸੱਤਵੀਂ ਮੰਜ਼ਿਲ ਤੋਂ ਛਾਲ ਮਾਰਨ ਤੋਂ ਬਾਅਦ ਇਹਨੂੰ ਤੁਰੰਤ ਹੌਸਪੀਟਲ ਵੀ ਲਿਜਾਇਆ ਗਿਆ, ਲੇਕਿਨ ਇਹਦੀ ਨਾਜ਼ੁਕ ਸਥਿਤੀ ਸੀ। ਹੌਸਪੀਟਲ ਦੇ ਵਿੱਚ ਪਹੁੰਚਦੇ ਹੀ ਡਾਕਟਰਾਂ ਨੇ ਇਹਨੂੰ ਜਿਹੜਾ ਮ੍ਰਿਤਕ ਉਹ ਘੋਸ਼ਿਤ ਕਰਤਾ। ਵੀਹ ਬਾਈ ਸਾਲ ਇਹ ਕੁੜੀ ਦੀ ਜਿਹੜੀ ਉਮਰ ਹੈਗੀ ਉਹ ਉਹ ਦੱਸੀ ਜਾਂਦੀ ਆ। ਔਰ ਜਿਹੜੇ ਉੱਥੇ ਚਸ਼ਮਦੀਦ ਸੀ ਜਿਹਦੇ ਕੋਲੇ ਖੜੇ ਸੀ ਜਦੋਂ ਗੱਲਬਾਤ ਕਰਦੀ ਨੇ ਇਹਨੇ ਛਾਲ ਮਾਰੀ, ਉਹ ਕਹਿੰਦੇ ਫੋਨ ਦੇ ਉੱਤੇ ਕੁੜੀ ਆ ਜਿਹੜੀ ਉਹ ਕਿਸੇ ਦੇ ਨਾਲ ਲੜ ਰਹੀ ਸੀ, ਬਹਿਸ ਰਹੀ ਸੀ ਔਰ ਪਰੇਸ਼ਾਨ ਫੋਨ ਦੇ ਉੱਤੇ ਹੋ ਕੇ ਇਹਨੇ ਛਾਲ ਆ ਜਿਹੜੀ ਉਹ ਫੋਨ ਸਿੱਟ ਕੇ ਮਾਰੀ ਆ। ਜੀ
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ, ਸ਼ੁਕਰੀਆ।
ਧੰਨਵਾਦ ਜੀ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।